ਜਨ ਦਾ ਅਰਥ ਹੈ ਸੇਵਕ, ਰਾਖੈ ਜਨ ਕੀ ਆਪ ਲਾਜ ਰੱਖਦਾ ਹੈ। ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ। ਪਿਤਾ ਜੀ ਕਹਿੰਦੇ, ਹੇ ਭਾਈ, ਪਰਮਾਤਮਾ ਅਨਾਥਾਂ ਦੇ ਦੁੱਖ ਦੂਰ ਕਰਕੇ ਆਪਣੇ ਸੇਵਕ ਦੀ ਲਾਜ ਆਪ ਰੱਖਦਾ ਹੈ। ਤਰਨ ਤਾਰਨ ਹਰ ਨਿਧ ਦੁਖ ਨਾ ਸਕੈ ਵਿਆਪ। ਪਾਤਸ਼ਾਹ ਕਹਿੰਦੇ, ਉਹ ਪ੍ਰਭੂ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣ ਵਾਸਤੇ ਮਾਨੋ ਜਹਾਜ਼ ਹੈ। ਤਰਨ ਦਾ ਅਰਥ ਹੈ ਜਹਾਜ਼, ਨਿਧ ਦਾ ਅਰਥ ਹੈ ਖਜ਼ਾਨਾ। ਉਹ ਹਰੀ ਸਾਰੇ ਸੁੱਖਾਂ ਦਾ ਖਜ਼ਾਨਾ ਹੈ, ਉਸ ਦੀ ਸ਼ਰਨ ਪਿਆਂ ਕੋਈ ਦੁੱਖ ਪੋ ਨਹੀਂ ਸਕਦਾ। ਸਾਧੂ ਸੰਗ ਭਜੋ ਗੋਪਾਲ। ਹੇ ਭਾਈ, ਗੁਰੂ ਦੀ ਸੰਗਤ ਵਿੱਚ ਰਹਿ ਕੇ ਪ੍ਰਮਾਤਮਾ ਦਾ ਨਾਮ ਜਪਿਆ ਕਰ। ਆਨ ਸੰਜਮ ਕਿਛ ਨ ਸੂਝੈ, ਜਤਨ ਕਾਟ ਕਲ ਕਾਲ। ਰਹਾਉ। ਕਲ ਕਾਲ ਦਾ ਅਰਥ ਸੰਸਾਰ ਦੀ ਕਲਪਨਾ, ਜਗਤ ਦੇ ਝਮੇਲੇ। ਕਹਿੰਦੇ ਇਹਨਾਂ ਯਤਨਾਂ ਨਾਲ ਹੀ ਸੰਸਾਰ ਦੇ ਝਮੇਲਿਆਂ ਦੀ ਫਾਹੀ ਕੱਟ। ਸਤਿਗੁਰੂ ਕਹਿੰਦੇ, ਮੈਨੂੰ ਇਸ ਤੋਂ ਬਿਨਾਂ ਹੋਰ ਕੋਈ ਜੁਗਤ ਨਹੀਂ ਸੁੱਝਦੀ। ਰਹਾਉ। ਆਦਿ ਅੰਤ ਦਿਆਲ ਪੂਰਨ ਤਿਸ ਬਿਨਾ ਨਹੀਂ ਕੋਇ। ਆਦਿ ਦਾ ਅੰਤ ਹੈ ਸ਼ੁਰੂ ਤੋਂ, ਅੰਤ ਭਾਵ ਅਖੀਰ ਵਿੱਚ, ਆਦਿ ਅੰਤ ਜਗਤ ਦੇ ਸ਼ੁਰੂ ਤੋਂ ਲੈ ਕਰਕੇ ਅਖੀਰ ਤੱਕ ਸਦਾ ਹੀ ਦਿਆਲ ਦਇਆ ਦਾ ਘਰ। ਇਹ ਭਾਈ, ਜਿਹੜਾ ਦਇਆ ਦਾ ਘਰ ਸਰਬ ਵਿਆਪਕ ਪ੍ਰਭੂ ਸਦਾ ਹੀ ਜੀਵਾਂ ਦੇ ਸਿਰ ਉੱਤੇ ਰਾਖਾ ਹੈ, ਤੇ ਉਸ ਤੋਂ ਬਿਨਾਂ ਉਹਦੇ ਵਰਗਾ ਹੋਰ ਕੋਈ ਨਹੀਂ। ਜਨਮ ਮਰਨ ਨਿਵਾਰ ਹਰ ਜਪ ਸਿਮਰ ਸੁਆਮੀ ਸੋਇ। ਕਹਿੰਦੇ ਉਸੇ ਮਾਲਕ ਦਾ ਨਾਮ ਸਦਾ ਸਿਮਰਿਆ ਕਰ, ਉਸੇ ਹਰੀ ਦਾ ਨਾਮ ਜਪ ਕੇ ਆਪਣਾ ਜਨਮ ਮਰਨ ਦਾ ਗੇੜ ਦੂਰ ਕਰ। ਵੇਦ ਸਿਮਰਤ ਕਥੈ ਸਾਸਤ ਭਗਤ ਕਰੇ ਵਿਚਾਰ। ਪਿਤਾ ਜੀ ਕਹਿੰਦੇ, ਭਾਈ, ਵੇਦ ਸਿਮਰਤੀ ਸ਼ਾਸਤਰ ਹਰੇਕ ਧਰਮ ਪੁਸਤਕ ਜਿਸ ਪ੍ਰਮਾਤਮਾ ਦਾ ਜ਼ਿਕਰ ਕਰਦਾ ਹੈ, ਭਗਤ ਜਨ ਵੀ ਜਿਸ ਪ੍ਰਮਾਤਮਾ ਦੇ ਗੁਣਾਂ ਦਾ ਵਿਚਾਰ ਕਰਦੇ ਹਨ। ਮੁਕਤ ਪਾਈਐ ਸਾਧ ਸੰਗਤ ਬਿਨ ਸਜਾਏ ਅੰਧਾਰ। ਮੁਕਤ ਭਾਵ ਜਗਤ ਦੇ ਝਗੜਿਆਂ ਝਮੇਲਿਆਂ ਤੋਂ ਖਲਾਸੀ।
ਪਾਤਸ਼ਾਹ ਕਹਿੰਦੇ ਭਾਈ, ਸਾਧ ਸੰਗਤ ਵਿੱਚ ਉਸ ਦਾ ਨਾਮ ਸਿਮਰ ਕੇ ਜਗਤ ਦੇ ਝਮੇਲਿਆਂ ਤੋਂ ਖਲਾਸੀ ਮਿਲਦੀ ਹੈ, ਮਾਇਆ ਦੇ ਮੋਹ ਦਾ ਹਨੇਰਾ ਦੂਰ ਹੋ ਜਾਂਦਾ ਹੈ। ਚਰਨ ਕਮਲ ਆਧਾਰ ਜਨ ਕਾ ਰਾਸ ਪੂੰਜੀ ਏਕ। ਇਹ ਭਾਈ, ਪਰਮਾਤਮਾ ਦੇ ਸੋਹਣੇ ਚਰਨ ਹੀ ਭਗਤਾਂ ਦੇ ਆਤਮਿਕ ਜੀਵਨ ਦਾ ਸਰਮਾਇਆ ਹੈ। ਤਾਣ ਮਾਣ ਦੀਵਾਨ ਸਾਚਾ, ਨਾਨਕ ਕੀ ਪ੍ਰਭ ਟੇਕ। ਗੁਰੂ ਜੀ ਕਹਿੰਦੇ ਪ੍ਰਮਾਤਮਾ।